ਦਿਨ ਦਿਹਾੜੇ ਗੈਂਗਸਟਰਾਂ ਨੇ ਕਰ ਦਿੱਤਾ ਕਾਂਡ ਤੇ ਆ ਦੇਖੋ ਦੁਕਾਨਦਾਰ ਨੂੰ ਮਾਰ ਦਿੱਤੀਆਂ ਗੋਲੀਆਂ। ਆ ਵੀਡੀਓ ਇੱਕ ਸਾਹਮਣੇ ਆਈ ਹੈ, ਤਸਵੀਰਾਂ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ, ਜਿੱਥੇ ਕਿ ਇਹਨਾਂ ਗੈਂਗਸਟਰਾਂ ਦੇ ਵੱਲੋਂ ਇੱਕ ਦੁਕਾਨਦਾਰ ਦੇ ਉੱਤੇ ਤਾਬੜਤੋੜ ਗੋਲੀਆਂ ਚਲਾ ਕੇ ਹਮਲਾ ਕਰ ਦਿੱਤਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਤਾਂ ਹੁਣ ਜਿਸ ਤਰੀਕੇ ਦੇ ਨਾਲ ਮਾਮਲਾ ਸੁਰਖੀਆਂ ਦਾ ਵਿਸ਼ਾ ਬਣਿਆ ਹੈ ਤਾਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਇਹ ਦੁਕਾਨਦਾਰ ਦੇ ਕੋਲੋਂ ਲਗਾਤਾਰ ਫਿਰੌਤੀ ਦੀ ਮੰਗ ਗੈਂਗਸਟਰਾਂ ਦੇ ਵੱਲੋਂ ਕੀਤੀ ਜਾ ਰਹੀ ਸੀ। ਜੰਡਿਆਲਾ ਗੁਰੂ ਦੇ ਨਾਲ ਲੱਗਦੇ ਪਿੰਡ ਤਲੂਕਾ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੱਸ ਦਈਏ ਕਿ ਵੱਡੀ ਘਟਨਾ ਜਿਹੜੀ ਆ ਫਿਰੌਤੀ ਦੇ ਕਰਕੇ ਵਾਪਰ ਗਈ ਹੈ। ਹਮਲਾਵਰਾਂ ਨੇ ਪਹਿਲਾਂ ਘਰ ਦੇ ਬਾਹਰ ਵੀ ਗੋਲੀਆਂ ਚਲਾਈਆਂ ਸੀ, ਪਹਿਲਾਂ ਜਦੋਂ ਫਿਰੌਤੀ ਮੰਗੀ ਤੇ ਦੂਸਰੀ ਵਾਰ ਹੁਣ ਦੁਕਾਨਦਾਰ ਨੂੰ ਹੀ ਨਿਸ਼ਾਨਾ ਬਣਾ ਦਿੱਤਾ ਤੇ ਮੌਕੇ ਤੇ ਹੀ ਦੁਕਾਨਦਾਰ ਦੀ ਮੌਤ ਹੋ ਗਈ ਹੈ। ਤੇ ਦੱਸ ਦਈਏ ਕਿ ਹੁਣ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਗੈਂਗਸਟਰਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਇਹ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਲਾਕੇ ਦੇ ਵਿੱਚ ਇਸ ਘਟਨਾ ਦੇ ਕਰਕੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਤੇ ਮੰਦਭਾਗੀਆਂ ਤਸਵੀਰਾਂ, ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਜਿੱਥੇ ਦੁਕਾਨ ਤੇ ਬੈਠਾ ਇਹ ਵਿਅਕਤੀ ਔਰ ਜਿਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਦੇਖੋ ਫਿਰੌਤੀ ਮੰਗਣ ਦੇ ਮਾਮਲੇ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਸੁਰਖੀਆਂ ਦਾ ਵਿਸ਼ਾ ਬਣੇ ਹੋਏ ਨੇ। ਆਖਰ ਕਦੋਂ ਤੱਕ ਇਹਨਾਂ ਫਿਰੌਤੀਆਂ ਦੇ ਮਾਮਲਿਆਂ ਦੇ ਵਿੱਚ ਲੋਕ ਸੂਲੀ ਚੜ੍ਹਦੇ ਰਹਿਣਗੇ? ਕਦੋਂ ਘਰਾਂ ਦੇ ਘਰ ਬਰਬਾਦ ਹੁੰਦੇ ਰਹਿਣਗੇ? ਬਹੁਤ ਵੱਡਾ ਐਕਸ਼ਨ ਜਿਹੜਾ ਇੱਥੇ ਲੈਣਾ ਬਣਦਾ ਹੈ ਸਰਕਾਰ ਨੂੰ। ਆਖਰ ਤੁਸੀਂ ਕੀ ਸੋਚਦੇ ਹੋ, ਤੁਸੀਂ ਜ਼ਰੂਰ ਦੱਸਣਾ ਤੇ ਨਾਲ ਦੀ ਨਾਲ ਕੀ ਕੁਝ ਬਿਆਨਬਾਜ਼ੀ ਆਈ ਹੈ ਉਹ ਵੀ ਤੁਸੀਂ ਸੁਣ ਸਕਦੇ ਹੋ।
ਮੇਰੇ ਫਾਦਰ ਸਾਹਿਬ ਆ ਜੀ।
ਕੀ ਮਾਮਲਾ ਸੀ?
ਮਾਮਲਾ ਜੀ ਛੱਬੀ ਦੀ ਰਾਤ ਨੂੰ ਫਾਇਰਿੰਗ ਕਰਕੇ ਗਏ ਆ, ਪੰਜ ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਅਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ, ਪੰਜਾਹ ਲੱਖ ਦੀ ਫਿਰੌਤੀ ਮੰਗੀ ਜਿੱਦਾਂ, ਅਤੇ ਇੰਨੀ ਗੱਲ ਹੋਈ ਅਤੇ ਮੈਂ ਮੁੜ ਕੇ ਬਾਅਦ 'ਚ ਆਪਾਂ ਫੋਨ ਕਰਤਾ ਐਸ ਐਸ ਪੁਲਿਸ ਸਾਰੀ ਆਈ ਸੀ ਇੱਥੇ, ਸਾਰਾ ਮੌਕੇ 'ਤੇ ਆ ਕੇ ਚੈੱਕ ਕੀਤਾ ਉਹਨਾਂ ਨੇ। ਅਤੇ ਉਸ ਤੋਂ ਬਾਅਦ ਫੋਨ 'ਤੇ ਉਹ ਇੱਕੋ ਫੋਨ ਆਇਆ ਪਹਿਲਾਂ ਤੋਂ, ਉਸ ਤੋਂ ਬਾਅਦ ਦੋ ਤਿੰਨ ਵਾਰ ਫਿਰ ਫਿਰ ਫੋਨ ਆਇਆ। ਫਿਰ ਮੈਂ ਫੋਨ ਕੀਤਾ ਥਾਣੇ ਐਸ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕਿਓ, ਅਸੀਂ ਦੱਸਦੇ ਚੱਕਣੀ ਕਿ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ 'ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਫੋਨ ਕੀਤਾ ਅਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ, ਕੋਈ ਨਾ ਮੁੜ ਕੇ। ਚਲੋ ਇਹ ਕਿ ਆਏ ਦੋ ਚਾਰ ਵਾਰ, ਕੈਮਰੇ ਚੈੱਕ ਕਰਨ ਡੇ ਆ ਜੀ, ਉੱਥੇ ਆ ਇਲੈਕਸ਼ਨ ਚੱਲਣ ਦੀ, ਉੱਧਰ ਵੀ ਸਾਰਾ ਇੱਦਾਂ ਹੀ ਸਿਸਟਮ ਚੱਲਦਾ ਰਿਹਾ ਜਿੱਦਾਂ। ਅਤੇ ਅੱਜ ਹੁਣ ਦੇਖ ਲਓ, ਅੱਜ ਦੁਪਹਿਰੇ ਦੋ ਵਜੇ ਦੀ ਗੱਲ, ਅਸੀਂ ਘਰ ਸੀ ਅਤੇ ਫਾਦਰ ਸਾਹਿਬ ਸਾਡੇ ਦੁਕਾਨ 'ਤੇ ਸੀ, ਕੋਈ ਗੱਲਬਾਤ ਨਹੀਂ, ਨਾ ਸਾਡੇ ਚਿੱਤ ਵਿਚਾਰ ਇਹੋ ਜਿਹੀ ਗੱਲ ਦਾ। ਉਹ ਆ ਕੇ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਤੇ ਡੈਥ ਹੋ ਗਈ ਉਹ ਮੌਕੇ 'ਤੇ ਉਹਨਾਂ ਦੀ।
ਕਿੰਨੀਆਂ ਮਾਰੀਆਂ?
ਗੋਲੀ ਇੱਕ ਹੀ ਵੱਜੀ, ਹਾਂਜੀ, ਸਿੱਧੀ ਛਾਤੀ ਵਿੱਚ ਵੱਜੀ ਹੈ ਅਤੇ ਮੌਕੇ 'ਤੇ ਹੀ। ਇਹ ਨਹੀਂ ਹੁਣ ਉਸ ਟਾਈਮ ਕੋਈ ਹੈ ਨਹੀਂ ਸੀ, ਦੋ ਮਿੰਟ ਲੱਗੇ, ਇੱਕ ਮਿੰਟ ਲੱਗਾ ਇਹ ਤਾਂ ਉਹ। ਹਾਂਜੀ, ਉਹ ਮੌਕੇ ਚੱਲ ਕੇ ਤੇ ਉਹਨੇ ਦੇਖਿਆ ਮਤਲਬ ਕਿਸੇ ਨੇ ਉੱਥੇ ਮੰਨ ਲਓ ਉੱਥੇ ਹੋਏ ਅਤੇ ਸਾਰਾ ਕੁਝ ਤੁਹਾਡੇ ਸਾਹਮਣੇ ਬਾਕੀ। ਠੀਕ ਹੈ ਜੀ।
ਇਹ ਕੇ ਜਿਹੜੀ ਪਹਿਲਾਂ ਫਾਇਰਿੰਗ ਹੋਈ, ਕਿੰਨੀ ਤਰੀਕ ਨੂੰ ਹੋਈ ਹੈ?
ਉਹ ਛੱਬੀ ਦੀ ਰਾਤ ਨੂੰ ਹੋਈ, ਛੱਬੀ ਅਕਤੂਬਰ ਦਸਵੇਂ ਮਹੀਨੇ ਮਤਲਬ ਪਿਛਲੇ ਮਹੀਨੇ।
ਉਹ ਘਰ ਹੋਈ ਸੀ ਕਿ ਦੁਕਾਨ ਤੇ?
ਉਹ ਇੱਥੇ ਘਰ ਹੋਈ ਸੀ। ਆਹ ਪਿੱਛੇ ਨਿਸ਼ਾਨ ਲੱਗੇ ਸਾਰੇ, ਅਜੇ ਵੀ ਹੈਗਾ ਫੋਟੋ ਹੈ ਨਾਲ ਇਹਨਾਂ ਕੋਲ।
ਕਾਹਦਾ ਕੰਮ ਕਰਦੇ ਕਾਹਦਾ ਕੰਮ ਕਰਦੇ?
ਹਾਂਜੀ, ਕੰਮ ਸਾਡੀ ਦੁਕਾਨ ਪਿੰਡ 'ਚ ਜੀ ਕਰਿਆਨੇ ਦੀ ਨਿੱਕੀ ਜੀ, ਕੋਈ ਐਡੀ ਬਹੁਤ ਤਗੜਾ ਕੋਈ ਮੋਲ ਨਹੀਂ ਹੈਗਾ, ਕੋਈ ਇਹੋ ਜਿਹਾ ਚੱਕਰ ਬਹੁਤ ਤਗੜੀ ਜਿਹੀ ਸਾਡੀ ਜਾਇਦਾਦ ਹੈਗੀ।
ਤੇ ਕੋਈ ਬਾਕੀ ਅਸੀਂ ਇਹੀ ਕਹਿੰਦੇ ਕੋਈ ਗੱਲਬਾਤ ਸਾਡੇ ਨਾਲ ਕਰਦੇ ਗੱਲਬਾਤ, ਇਹ ਤੇ ਬਹੁਤ ਧੱਕਾ ਸਾਡੇ ਪੇ ਨਾਲ ਹੋਇਆ, ਸਿੱਧੀ ਗੱਲ। ਕੀ ਮੰਗ ਕਰਦੇ? ਮੰਗ ਸਾਫ਼ ਆ ਜੀ, ਮੰਗ ਪਹਿਲਾਂ ਤਾਂ ਬੰਦੇ ਲੱਭਣ ਜਿਹੜੇ ਹੈਗੇ ਆ। ਉਦੋਂ ਦੀ ਪੁਲਿਸ ਕਰੀ ਜਾਂਦੀ ਹੈ ਤੇ ਨਾਰਮਲ ਗੱਲ ਹੈਗੀ ਆ। ਅੱਜ ਸਾਡੇ, ਕੱਲ੍ਹ ਨੂੰ ਹੋਰ ਕਿਸੇ ਦੇ ਘਰ ਵੀ ਹੋ ਸਕਦਾ। ਅਸੀਂ ਇਹਦੇ ਹੈਗੇ, ਸਾਡੇ ਨਿਆਣੇ ਸਕੂਲੇ ਜਾਂਦੇ, ਮਤਲਬ ਕਿ ਕਿਹਦੇ ਕਿਹਦੇ ਕਿੱਦਾਂ ਕਿੱਦਾਂ ਕਰਾਂਗੇ, ਮਤਲਬ ਘਰੋਂ ਬਾਹਰ ਨਿਕਲਣਾ ਬੰਦ ਕਰ ਦਈਏ ਹੁਣ ਕਿ ਚਾਹੇ ਵਾਪਸ ਚੱਲ ਜਿੱਥੋਂ ਆਏ, ਮਤਲਬ ਅਸੀਂ ਜਿੱਥੋਂ ਬਾਹਰ ਸਾਹਿਬ ਵੇਚ ਵੱਟ ਕੇ ਬਾਹਰ ਬਾਹਰ ਚੱਲ ਜਾਈਏ ਹੁਣ।
ਇਹ ਗੱਲ ਨਹੀਂ ਕਰਨ ਵਾਲੀ ਜੀ, ਬਹੁਤ ਦੁਖਦਾਈ ਘਟਨਾ। ਇਹਨਾਂ ਨੂੰ ਥ੍ਰੈਟ ਆਇਆ ਜੀ, ਛੱਬੀ ਦਿਨ ਨੂੰ ਗੋਲੀ ਚੱਲੀ ਆ, ਸਤਾਈ ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਆ ਕਿ ਬੰਦੇ ਸ਼ਰੀਫ ਆ ਬਹੁਤ ਜ਼ਿਆਦਾ। ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ, ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਜਾਣ। ਇਹ ਸਾਡੀ ਨਹੀਂ ਜੀ, ਸਾਡੀ ਅਜੇ ਸਲਾਹ ਅਸੀਂ ਕਰਨ
ਉਹਨਾਂ ਚ ਸੰਸਕਾਰ ਕਰੋਗੇ?
ਚਲੋ ਜੀ, ਨਹੀਂ ਰਾਜ।
ਲੱਗੇ ਆ, ਅਜੇ ਸੰਸਕਾਰ ਨਹੀਂ ਕਰਨਾ ਜਿੰਨੇ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ।
ਜੀ ਮਨਜੀਤ ਸਿੰਘ ਸੀ, ਉਮਰ ਇਹਨਾਂ ਦੀ ਪੈਂਹਠ ਸਾਲ ਸੀ, ਪਿੰਡ ਧੂਲਕੇ 'ਚ ਰਹਿੰਦੇ ਆ। ਪਿਛਲਾ ਪਿੰਡ ਇਹਨਾਂ ਦਾ ਸਰਜਾ, ਕਾਫੀ ਟਾਈਮ ਤੋਂ ਧੂਲਕੇ ਰਹਿ ਰਹੇ ਤੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਤੇ ਪਿੰਡ ਵਿੱਚ ਹੀ ਕਰਿਆਨੇ ਦੀ ਦੁਕਾਨ ਹੈ। ਅੱਜ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ, ਕਰੀਬ ਦੋ ਸਵਾ ਦੋ ਕੋਈ ਅਣਪਛਾਤੇ ਅਹ, ਲੜਕੇ ਆਏ ਤੇ ਇਹਨਾਂ ਨੂੰ ਗੋਲੀ ਮਾਰ ਕੇ, ਇੱਕੋ ਗੋਲੀ ਮਾਰੀ ਤੇ ਇਹਨਾਂ ਦਾ ਡੈਥ ਹੋ ਗਈ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ?
ਇਸ ਤੋਂ ਪਹਿਲਾਂ ਕੋਈ
ਇਹਨਾਂ ਦੀ ਪੈਂਹਠ ਸਾਲ ਉਮਰ ਸੀ ਜੀ ਇਹਨਾਂ ਦੀ।
ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵੀ ਆਈ?
ਇਹਨਾਂ ਦੇ ਬੇਟੇ ਨੂੰ ਇਹ ਆਈ ਸੀ ਜੀ, ਉਹ ਇਟਲੀ ਤੋਂ ਆਇਆ ਵਾ, ਉਹਨਾਂ ਨੂੰ ਆਈ ਸੀ ਕਾਲ, ਬੇਟੇ ਇਹਨਾਂ ਦੇ ਨੂੰ, ਲਖਵਿੰਦਰ ਸਿੰਘ।
ਕੋਈ ਫਿਰੌਤੀ?
ਹਾਂਜੀ, ਬੇਟੇ ਨੂੰ ਆਈ ਸੀ ਜੀ।
ਅੱਛਾ ਜੀ, ਕੀ ਕਾਰਨ ਬਣਿਆ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਾਲ ਲਗਾਤਾਰ ਇਹਨਾਂ ਨੂੰ ਆਉਂਦੀ ਆ ਕਿ
ਨਹੀਂ, ਕ- ਉਸ ਤੋਂ ਬਾਅਦ ਨਹੀਂ ਇਹਨਾਂ ਨੂੰ ਕੋਈ ਕਾਲ ਹੋਈ, ਇਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕਾਲ ਰਿਸੀਵ ਨਹੀਂ ਕੀਤੀ ਉਸ ਤੋਂ ਬਾਅਦ 'ਚ।
ਘਰ ਦੀ ਰੈਕੀ ਵੀ ਕੀਤੀ ਗਈ?
ਨਹੀਂ, ਅਜੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜੀ, ਅਜੇ ਅਹ, ਮਤਲਬ ਫਸਟ ਸਟੇਜ ਤੇ ਹੀ ਹੈ। ਇਸ ਤੋਂ ਬਾਅਦ 'ਚ ਅਸੀਂ ਜੋ ਵੀ ਕਾਰਵਾਈ ਕਰਾਂਗੇ ਤੁਹਾਨੂੰ ਦੱਸ ਦਾਂਗੇ ਜੀ।
ਕਿੰਨੇ ਕੁ ਬੰਦੇ ਸੀ ਸਰ, ਕਹਿ ਸਕਦੇ ਕੋਈ ਅਣਪਛਾਤੇ?
ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ
ਜੀ।
ਕਿੰਨੇ ਕੁ ਬੰਦੇ ਸੀ ਆਏ ਜਿਹੜੇ ਸਰ?
ਇਹ ਫਿਲਹਾਲ ਦੋ ਪਤਾ ਲੱਗ ਰਿਹਾ, ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ 'ਚ ਦਿਸੇ ਨਹੀਂ ਹੈਗੇ, ਮਤਲਬ ਜੋ ਪਿੰਡ 'ਚੋਂ ਅਹ, ਆਵਾਜ਼ ਆ ਰਹੀ ਵੀ ਦੋ ਲੜਕੇ ਸੀ।
ਦੱਸਿਆ ਜਾ ਰਿਹਾ ਜੀ ਪੰਦਰਾਂ ਦਿਨ ਪਹਿਲਾਂ ਵੀ ਪੁਲਿਸ ਨੂੰ ਇਹ ਇਨਕਮ ਮਤਲਬ
ਜਿਹੜੀ ਡੈੱਡ ਬੋਡੀ ਇਸ ਟਾਈਮ ਸਰ ਕਿੱਥੇ ਹੈ?
ਹਾਂਜੀ, ਉਹਦੇ ਬਾਰੇ ਵੱਖਰਾ ਕੇਸ ਰਜਿਸਟਰ ਕੀਤਾ ਜੀ ਆਪਾਂ
ਦਿੱਤੀ ਗਈ।
ਕਿੰਨੇ ਦੇ ਕਰੀਬ ਫਾਇਰਿੰਗ ਹੁੰਦੀ ਹੈ?
ਜੀ।
ਫਾਇਰਿੰਗ ਜਿਹੜੀ ਕਿੰਨੇ ਕੁ ਦੇ ਕਰੀਬ ਹੁੰਦੀ ਹੈ ਇੱਥੇ?
ਅੱਜ ਕਰੀਬ ਦੋ ਸਵਾ ਦੋ ਦਾ ਟਾਈਮ ਜੀ ਦਿਨ ਦਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕੋ ਗੋਲੀ ਲੱਗੀ ਜੀ ਉਹਨਾਂ ਦੀ ਛਾਤੀ 'ਚ ਗੋਲੀ ਲੱਗੀ ਇੱਕੋ ਹੀ।
ਹੁਣ ਤੱਕ ਜਿਹੜੇ ਆ ਅਹ, ਮੁਜਰਮ ਜਿਹੜੇ ਪਤ ਪਾਏ ਗਏ ਕਿ ਨਹੀਂ ਕਿਤੇ?
ਨਹੀਂ, ਅਜੇ ਤੱਕ ਨਹੀਂ ਕੁਛ, ਅਜੇ ਤੇ ਆਪਾਂ ਫਸਟ ਸਟੇਜ 'ਚ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਬਿਆਨ ਲਿਖ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਕੋਈ ਸੀਸੀ ਫੁਟੇਜ ਕੋਈ ਆਈ?
ਹਾਂਜੀ, ਦੇਖਾਂਗੇ ਜੀ, ਉਹ ਕਰ ਰਹੇ ਹਾਂ ਜੀ ਉਸ ਨੂੰ।
ਡੈੱਡ ਬੋਡੀ ਮੋਰਚਰੀ?
ਹਾਂ, ਡੈਡ ਬੋਡੀ ਬਸ ਆਪਾਂ ਕਬਜ਼ੇ 'ਚ ਲੈ ਲਈ ਜੀ, ਉਸ ਤੋਂ ਬਾਅਦ 'ਚ ਆਪਾਂ ਮੋਰਚੇ 'ਚ ਰੱਖਾਂਗੇ ਤੇ ਸਵੇਰੇ ਪੋਸਟਮਾਰਟਮ ਕਰਾਵਾਂਗੇ ਜੀ।